ਅਚਾਨਕ ਰਸਤੇ ਦੇ ਵਿੱਚ ਇੱਕ ਵੱਡੀ ਘਟਨਾ ਵਾਪਰ ਗਈ ਹੈ। ਦੋ ਚਚੇਰੇ ਭਰਾ ਛੱਪੜ ਦੇ ਵਿੱਚ ਡੁੱਬ ਜਾਂਦੇ ਨੇ, ਕਿਉਂਕਿ ਅ, ਭਾਰੀ ਬਾਰਿਸ਼ ਦੇ ਕਾਰਨ ਪਿੰਡ ਦਾ ਛੱਪੜ ਜਿਹੜਾ ਸੀ ਉਹ ਓਵਰਫਲੋ ਹੋਇਆ ਸੀ ਔਰ ਕਾਫੀ ਪਿੰਡ ਦਾ ਛੱਪੜ ਜਿਹੜਾ ਡੂੰਘਾ ਦੱਸਿਆ ਜਾ ਰਿਹਾ। ਮਹਿਲਾਂ ਵਾਲਾ ਪਿੰਡ ਹੈਗਾ ajnala ਦੇ ਕੋਲ, amritsar ਦੇ ਕੋਲ, ਜਿੱਥੇ ਪੂਰੀ ਘਟਨਾ ਵਾਪਰੀ ਹੈ। ਦੋ ਚਚੇਰੇ ਭਰਾ ਸੀ, ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੀ ਮਾਂ ਨੂੰ ਲੈਣ ਦੇ ਵਾਸਤੇ ਜਾ ਰਹੇ ਸੀਗੇ, ਪਰ ਅਚਾਨਕ ਰਸਤੇ ਦੇ ਵਿੱਚ ਘਟਨਾ ਵਾਪਰ ਜਾਂਦੀ ਹੈ। ਦੋਨੋਂ ਚਚੇਰੇ ਭਰਾ ਪਿੰਡ ਦੇ ਛੱਪੜ ਦੇ ਵਿੱਚ ਡੁੱਬ ਜਾਂਦੇ ਆ। ਇੱਕ ਭਰਾ ਨੂੰ ਤਾਂ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜੋ ਦੂਸਰਾ ਹੈ ਉਹਦੀ ਅਜੇ ਵੀ ਭਾਲ ਜਾਰੀ ਹੈ। ਉਹਦਾ ਅਜੇ ਕੁਝ ਵੀ ਪਤਾ ਨਹੀਂ ਲੱਗ ਪਾਇਆ। ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਗਿਆ, ਜਿਸ ਕਾਰਨ ਇਹ ਪਿੰਡ ਦਾ ਛੱਪੜ ਜਿਹੜਾ ਕਾਫੀ ਡੂੰਘਾ ਵੀ ਦੱਸਿਆ ਜਾ ਰਿਹਾ ਹੈ ਔਰ ਓਵਰਫਲੋ ਹੋਇਆ ਸੀ ਮੀਂਹ ਦੇ ਪਾਣੀ ਦੇ ਨਾਲ। ਔਰ ਜਦੋਂ ਹੀ ਇਹ ਬਾਈਕ ਤੇ ਸਵਾਰ ਹੋ ਕੇ ਜਾਂਦੇ ਨੇ ਤਾਂ ਅਚਾਨਕ ਅ, ਕਿਸੇ ਘਟਨਾ ਦੇ ਕਰਕੇ ਛੱਪੜ ਦੇ ਵਿੱਚ ਡਿੱਗ ਜਾਂਦੇ ਆ। ਦੋਨੋਂ ਚਚੇਰੇ ਭਰਾ ਸੀ ਔਰ ਇੱਕ ਜਾਣੇ ਦੀ ਤਾਂ ਭਾਲ ਕਰ ਲਈ ਗਈ ਹੈ, ਪਰ ਦੂਸਰੇ ਦੀ ਭਾਲ ਅਜੇ ਵੀ ਜਾਰੀ ਹੈ। ਕਾਫੀ ਸਮਾਂ ਹੋ ਚੁੱਕਿਆ ਹੈ, ਗੋਤਾਖੋਰਾਂ ਦੇ ਵੱਲੋਂ ਲਗਾਤਾਰ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੱਭਿਆ ਜਾਵੇ। ਅ, ਜੋ ਡੁੱਬਿਆ ਹੈਗਾ ਲੜਕਾ, ਸਤਾਰਾਂ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ, ਆਰੀਅਨ ਉਸ ਦਾ ਨਾਮ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹ ਪੁੱਤ ਸਤਾਰਾਂ ਕੁ ਸਾਲ ਮਹਿਜ਼ ਜਿਸ ਦੀ ਉਮਰ ਹੈ, ਤਾਂ ਛੱਪੜ ਦੇ ਵਿੱਚ ਡੁੱਬ ਚੁੱਕਿਆ ਹੈ। ਅਜੇ ਤੱਕ ਵੀ ਉਹਦੀ ਭਾਲ ਨਹੀਂ ਹੋਈ। ਗੋਤਾਖੋਰ ਭਾਲ ਕਰ ਰਹੇ ਨੇ ਔਰ ਬੇਬਸ ਹੋਏ ਲਾਚਾਰ ਮਾਂ ਪਿਓ ਅ, ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ। ਪਤਾ ਵੀ ਹੈ ਕਿ ਸਾਡਾ ਪੁੱਤ ਇਸ ਛੱਪੜ ਦੇ ਵਿੱਚ ਡਿੱਗਿਆ, ਪਰ ਅਜੇ ਤੱਕ ਲੱਭਿਆ ਨਹੀਂ ਹੈ। ਮਾਂ ਪਿਓ ਬੇਬਸ ਨੇ, ਕਰ ਕੁਝ ਨਹੀਂ ਸਕਦੇ। ਬਸ ਇਹ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਸਾਡਾ ਪੁੱਤ ਸਹੀ ਸਲਾਮਤ ਇਸ ਪਾਣੀ ਦੇ ਵਿੱਚੋਂ ਨਿਕਲ ਕੇ ਬਾਹਰ ਆ ਜੇ, ਪਰ ਅਜੇ ਤੱਕ ਵੀ ਭਾਲ ਗੋਤਾਖੋਰਾਂ ਦੇ ਵੱਲੋਂ ਜਾਰੀ ਹੈ। ਕੋਈ ਵੀ ਪਤਾ ਨਹੀਂ ਲੱਗ ਪਾਇਆ। ਦੋ ਚਚੇਰੇ ਭਰਾ ਛੱਪੜ ਦੇ ਵਿੱਚ ਡਿੱਗੇ ਸੀ, ਇੱਕ ਨੂੰ ਬਾਹਰ ਕੱਢ ਲਿਆ ਗਿਆ ਹੈ, ਪਰ ਦੂਜੇ ਦੀ ਭਾਲ ਅਜੇ ਵੀ ਜਾਰੀ ਹੈ। ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਗੱਲਬਾਤ ਕੀਤੀ ਗਈ ਆ ਪਰਿਵਾਰਕ ਮੈਂਬਰਾਂ ਦੇ ਨਾਲ ਕਿ ਕਿਵੇਂ ਇਹ ਘਟਨਾ ਵਾਪਰੀ ਹੈ, ਅਜੇ ਤੱਕ ਅ, ਪਤਾ ਲੱਗ ਪਾਇਆ ਕੁਝ ਕਿ ਨਹੀਂ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਾਣੇ ਆ, ਮੰਮੀ ਨੂੰ ਲੈਣ ਜਾਣੇ ਤੇ ਡੇਪੇ ਉੱਥੇ।
ਕੌਣ ਤੁਸੀਂ?
ਮੈਂ ਤੇ ਭਰਾ।
ਕਾਹਤੇ ਜਾ ਰਹੇ ਹੋ? ਕੀ ਸਾਰਾ ਵਾਕਿਆ ਹੈ? ਕਿੱਦਾਂ ਹੋਇਆ?
ਮੋਟਰਸਾਈਕਲ ਤੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਨੌ ਵਜੇ ਦੀ।
ਇਹ ਕਿੱਥੋਂ, ਕਿੱਦਾਂ ਦਾ ਪਾਣੀ, ਕਾਹਦਾ, ਮੀਂਹ ਦਾ ਹੈ?
ਹਾਂਜੀ।
ਅੱਛਾ।
ਕਾਹਤੇ ਡਿੱਗੇ, ਕਾਹਤੇ?
ਛੱਪੜ 'ਚ।
ਇਹ ਰਸਤਾ ਕਿੱਧਰ ਨੂੰ ਜਾਂਦਾ?
ਰਸਤਾ ਕੋਟਲੀ।
ਅੱਛਾ, ਤੇ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਕੋਟਲੀ ਜਾਣੇ।
ਕਿਹਦੇ ਮੰਮੀ ਨੂੰ, ਆਪਣੇ ਮੰਮੀ ਨੂੰ ਲੈਣ ਜਾ ਰਹੇ ਕਿ ਤੁਹਾਡੇ ਕੀ ਲੱਗਦੇ ਹੋ?
ਉਹਦੀ ਲੈਣ ਜਾਣੇ। ਭਰਾ।
ਹੁਣ ਕੀ ਹੋਇਆ ਵਾ?
ਹੁਣ ਲੱਭਣ ਨਹੀਂ ਡਿਆ ਇਹ।
ਅੱਛਾ, ਤੁਸੀਂ ਬਚ ਗਏ ਹੋ?
ਹਾਂਜੀ।
ਕਦੋਂ ਦੇ ਲੱਭ ਰਹੇ ਆ ਤੇ ਕਿੰਨੇ ਕੁ ਜਣੇ ਆਏ ਲੱਭਣ?
ਰਾਤ ਲੱਭਣ ਦੇ, ਰਾਤ ਦੇ ਲੱਭਣ ਨਹੀਂ ਡਿਆ ਇਹ।
ਮੈਂ ਆਪਣੇ ਪੇਕੇ ਗਈ ਹਾਂ।
ਕੀ ਗੱਲ ਹੋਈ ਹੈ?
ਬੇਟਾ ਮੈਨੂੰ ਲੈਣ ਚੱਲਿਆ ਸੀ ਤੇ ਮੁੜ ਕੇ ਇਹਨਾਂ ਨੇ ਫੋਨ ਕੀਤਾ ਵੀ ਉਹ ਥੱਲੇ ਮੋਟਰਸਾਈਕਲ ਉਤਰ ਗਿਆ।
ਹਾਂਜੀ। ਕਾਹਦਾ ਪਾਣੀ ਆਇਆ ਇਹ?
ਇਹ ਮੀਂਹ ਦਾ ਆਇਆ।
ਅੱਛਾ, ਪਹਿਲਾਂ ਵੀ ਅੱਗੇ ਵੀ ਛੱਪੜ ਭਰਿਆ ਰਹਿੰਦਾ ਕਿ ਅੱਜ ਪਹਿਲਾਂ ਭਰਿਆ?
ਇਹ ਜਦੋਂ ਮੀਂਹ ਆਉਂਦਾ ਨਾ, ਉਦੋਂ ਇਦਾਂ ਹੀ ਭਰਿਆ ਹੁੰਦਾ।
ਕਦੋਂ ਦੇ- ਕਦੋਂ ਦੇ ਲੱਭ ਰਹੇ ਬੱਚੇ ਨੂੰ?
ਸਵੇਰ ਦਾ ਹੀ ਡਏ, ਰਾਤ ਦਾ ਹੀ ਲੱਭਣ ਡਏ ਨੇ, ਅਜੇ ਤੱਕ ਕੋਈ ਨਹੀਂ ਮਸਲਾ ਹੱਲ ਹੋਇਆ ਤੇ ਨਾ।
ਪ੍ਰਸ਼ਾਸਨ ਨੇ ਵੀ ਮਦਦ ਕੀਤੀ ਤੁਹਾਡੀ? ਭੇਜੇ ਗੋਤਾਖੋਰ?
ਭੇਜੇ ਨੇ ਸਭ, ਪਰ ਕੁਛ ਨਹੀਂ ਹੱਲ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਹੈ ਕਿ ਸਾਡਾ ਬੇਟਾ ਮਿਲ ਜਾਏ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਇਹ ਵੀਰ ਜੀ, ਇਹ ਪਿੰਡ ਮਹਿਲਾਂ ਵਾਲਾ ਵਾ, ਇਹ ਤਹਿਸੀਲ ajnala, ਜ਼ਿਲ੍ਹਾ amritsar. ਤੇ ਇਹ ਇੱਕ ਮੰਦਭਾਗੀ ਘਟਨਾ ਹੋਈ ਆ, ਜਿਹਦੇ ਨਾਲ ਮਤਲਬ ਵੀ ਨੌਜਵਾਨ ਲੜਕਾ ਸੀ ਇੱਕ, ਜਿਹੜਾ ਰਾਤ ਨੂੰ ਮਤਲਬ ਕਿ ਘਰੋਂ ਇਹਦੀ ਮਦਰ ਕਿਤੇ ਗਈ ਸੀ ਕਿਤੇ ਆਪਣੇ ਰਿਸ਼ਤੇਦਾਰਾਂ ਦੇ, ਉਹਨੂੰ ਲੈਣ ਵਾਸਤੇ ਗਿਆ ਸੀ ਘਰੋਂ। ਤੇ ਉਹ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਾ ਬਾਰਿਸ਼ ਜ਼ਿਆਦੀ ਹੋਈ ਆ, ਉਹਦੇ ਕਰਕੇ ਦੋ ਛੱਪੜ ਆ ਤੇ ਇਹਨਾਂ ਦੇ ਵਿੱਚੋਂ ਦੀ ਸੜਕ ਲੰਘਦੀ ਆ। ਤੇ ਸੜਕ ਵੀ ਪਾਣੀ ਦੇ ਨਾਲ ਮਤਲਬ ਕਿ ਜਦੋਂ ਬਾਰਿਸ਼ ਪੈਂਦੀ ਆ ਤੇ ਉਹ ਓਵਰਫਲੋ ਹੋ ਜਾਂਦੀ ਹੈ ਸਾਰੇ, ਪਤਾ ਨਹੀਂ ਲੱਗਦਾ ਸੜਕ ਕਿੱਥੇ ਆ, ਛੱਪੜ ਕਿੱਥੇ ਆ ਦਾ ਨਹੀਂ। ਤੇ ਉਹ ਜਦੋਂ ਰਾਤ ਹਨੇਰੇ ਹੋਏ ਗਿਆ ਤੇ ਉਹਨੂੰ ਕੋਈ ਪਤਾ ਨਹੀਂ ਸ਼ਾਇਦ ਲੱਗਾ, ਜਦੋਂ ਕੋਈ ਮੋਟਰਸਾਈਕਲ ਕਿਤੇ ਜਾਂ ਸਲਿੱਪ ਕਰ ਗਿਆ ਜਾਂ ਕੀ ਹੋਇਆ, ਉਹਦੇ ਕਰਕੇ ਮੁੜ ਕੇ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਚਲਾ ਗਿਆ।
ਹੋਰ ਵੀ ਕੋਈ ਬੱਚਾ ਹੈਗਾ ਸੀ ਨਾਲ, ਉਹ ਬਚ ਗਿਆ?
ਹਾਂ, ਇੱਕ ਨਾਲ ਹੋਰ ਸੀ, ਜਿਹਨੇ ਮੁੜ ਕੇ ਘਰ ਜਾ ਕੇ ਫਿਰ ਦੱਸਿਆ ਵੀ ਉਹ ਇਹਦੇ ਵਿੱਚ ਨਹੀਂ ਚਲਾ ਗਿਆ। ਫਿਰ ਆਣ ਕੇ ਘਰਦਿਆਂ ਨੇ ਵੇਖਿਆ, ਪਰ ਪਾਣੀ ਜ਼ਿਆਦਾ ਸੀ, ਡੂੰਘਾ ਜ਼ਿਆਦਾ ਵਾ ਛੱਪੜ, ਇਹ ਕਰਕੇ ਕੁਝ ਕਰ ਨਹੀਂ ਸਕਦੇ। ਮੋਟਰਸਾਈਕਲ ਤੇ ਉੱਪਰ ਹੀ ਉਹ ਲੈ ਗਏ ਉਹਨੇ ਕੱਢ ਕੇ, ਤੇ ਉਹਦਾ ਨਹੀਂ ਪਤਾ ਲੱਗਾ।
ਕਿੰਨੀਆਂ ਕੁ ਟੀਮਾਂ ਆਈਆਂ ਹੁਣ ਤੱਕ ਔਰ ਪ੍ਰਸ਼ਾਸਨ ਵੱਲੋਂ ਕੀ?
ਕੋਈ ਪ੍ਰਸ਼ਾਸਨ ਅਧਿਕਾਰੀ?
ਪ੍ਰਸ਼ਾਸਨ ਵਿਭਾਗ ਤਹਿਸੀਲਦਾਰ ਸਾਹਿਬ ਆਏ ਆ, ਪਟਵਾਰੀ ਸਾਹਿਬ ਵੀ, ਐਸਐਚਓ ਸਾਹਿਬ ਆਏ, ਤੇ ਉਹਨਾਂ ਨੇ ਫਿਰ ਗੋਤਾਖੋਰ ਨਹੀਂ ਸੀ ਕੋਈ ਵੀ ਆਪਾਂ ਨੂੰ ਮਤਲਬ ਵੀ ਮਿਲਦਾ ਇੱਥੋਂ ਕੋਈ। ਮੈਂ ਸਵੇਰ ਦਾ ਰਾਵੀ ਦਰਿਆ ਵਾਲੇ ਪਾਸੇ ਗਿਆ ਵੀ ਉਧਰੋਂ ਸ਼ਾਇਦ ਕੋਈ ਮਿਲ ਜੇ ਲੈ ਆਈਏ, ਤੇ ਉਧਰੋਂ ਨਹੀਂ ਮਿਲ ਸਕਿਆ। ਉਹ ਤੋਂ ਬਾਅਦ ਫਿਰ ਇਹ ਬਿਆਸ ਤੋਂ ਅਸੀਂ ਮਤਲਬ ਵੀ ਮੰਗਾਏ ਆ, ਇਹ ਗੋਤਾਖੋਰਾਂ ਨੂੰ ਮੰਗਾਇਆ, ਫਿਰ ਉੱਥੋਂ ਫਿਰ ਉਹਨਾਂ ਨੂੰ ਲਿਆ ਕੇ ਤੇ ਫਿਰ ਉਹ ਲਏ ਨੇ ਆ।
ਭਾਲ ਜਾਰੀ ਹੈ ਹਲੇ ਜੀ?
ਹਾਂਜੀ, ਭਾਲ ਜਾਰੀ ਹੈ ਜੀ। ਅਹ, ਅਹ, ਮਤਲਬ ਕਿ ਉਹਨਾਂ ਨੂੰ ਅਜੇ ਪਤਾ ਨਹੀਂ ਲੱਗ ਰਿਹਾ ਕੋਈ ਛੱਪੜ ਕਾਫੀ ਡੂੰਘਾ ਤੇ ਇੱਕ ਕਾਫੀ ਏਰੀਏ ਦੇ ਵਿੱਚ ਹੈ।
ਅਹ ਕਾਫੀ ਘੰਟੇ ਹੋ ਗਏ ਨੇ, ਅਸਲ ਦੀ ਗੱਲ ਸੋਲਾਂ ਸਤਾਰਾਂ ਘੰਟੇ ਹੋ ਚੱਲੇ ਆ।
ਹਾਂਜੀ ਹਾਂਜੀ, ਕਾਫੀ ਟਾਈਮ ਹੋ ਗਿਆ ਇਸ ਚੀਜ਼ ਤੋਂ। ਮਤਲਬ ਵੀ ਜ਼ਿਆਦਾ ਇਹੋ ਨਾ ਆਪਣੇ ਇਲਾਕੇ ਦੇ ਵਿੱਚ ਕੋਈ ਗੋਤਾਖੋਰ ਨਹੀਂ, ਉਹਦੇ ਕਰਕੇ ਥੋੜਾ ਕੁ ਉਹਨਾਂ ਨੂੰ ਮਿਲਦੇ ਆ ਜਾਂ ਉਹਨਾਂ ਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਥੋੜਾ ਕੁ ਮਤਲਬ ਵੀ ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਜਿਸ ਤਰ੍ਹਾਂ ਛੱਪੜ ਆ ਜਾਂ ਸੜਕ ਆ, ਕੋਈ ਇਹੋ ਜਿਹਾ ਮਤਲਬ ਹੋਵੇ, ਜਿਸ ਤਰ੍ਹਾਂ ਪਾਣੀ ਖਲੋਤਾ ਸੜਕ ਦੇ ਉੱਤੇ, ਕੋਈ ਇਹਨੂੰ ਇਸ ਤਰੀਕੇ ਨਾਲ ਹੋਵੇ ਵੀ ਇਹਨਾਂ ਦੇ ਉੱਤੇ ਰਸਤੇ ਦੇ ਵਿੱਚ ਨਾ ਹੋਵੇ ਕੋਈ ਵੀ ਇਹੋ ਜਿਹੀ ਪ੍ਰੋਬਲਮ, ਜਿਹਨੂੰ ਲੰਘਦਾ ਬੰਦਾ ਨੂੰ ਪਤਾ ਹੋਵੇ ਵੀ ਕਿੱਥੋਂ ਦੀ, ਜਦੋਂ ਪਾਣੀ ਆ ਪਤਾ ਨਹੀਂ ਲੱਗਦਾ ਛੱਪੜ ਕਿੱਥੇ ਆ, ਰਸਤਾ ਰਸਤਾ ਕਿੱਥੇ ਆ।
ਗੱਲ ਕੁਛ ਨਹੀਂ ਹੋਈ, ਆਪਣੀ ਅਹ, ਮਾਂ ਨੂੰ ਲੈਣ ਚੱਲਿਆ ਤੇ ਉਹ ਪਾਣੀ ਬੜਾ, ਉਹਨੂੰ ਪਤਾ ਨਹੀਂ ਲੱਗਾ ਪਾਣੀ 'ਚ ਕਿੱਧਰ ਕਿੱਧਰ ਗਿਆ ਮੋਟਰਸਾਈਕਲ, ਪਾਣੀ 'ਚ ਡਿੱਗ ਪਿਆ।
ਕਿੰਨਾ ਚਿਰ ਹੋ ਗਿਆ ਜੀ?
ਇਹ ਰਾਤ ਦਾ ਡੁੱਬਾ।
ਤੇ ਹੁਣ ਕੋਈ ਟੀਮਾਂ ਆਈਆਂ ਲੱਭਣ ਵਾਸਤੇ, ਲੱਭਣ ਡੇ ਕੋਈ?
ਹਾਂਜੀ, ਲੱਭਣ।